ਇਹ ਪ੍ਰੀਤ ਐਸੀ ਹੋਵੇ, ਰੇ ਮਨ ਹਰ ਸਿਉ ਪ੍ਰੀਤ ਕਰ, ਜੈਸੀ ਜਲ ਦੁੱਧ ਹੋਏ, ਆਵਟਣ ਆਪੇ ਖਪੈ, ਦੁੱਧ ਕੋ ਖਪਣ ਨਾ ਦੇ। ਸਤਿਗੁਰੂ ਜੀ ਕਹਿਣ ਲੱਗੇ ਵੀ ਇਹ ਪ੍ਰੀਤ ਜਿਹੜੀ ਹੈ ਨਾ, ਇਹ ਇਹੋ ਜੀ ਹੋਵੇ ਜਿਵੇਂ ਦੁੱਧ ਦੀ ਤੇ ਪਾਣੀ ਦੀ ਪ੍ਰੀਤ ਹੈ। ਹੁਣ ਦੁੱਧ ਤੇ ਪਾਣੀ ਦੀ ਪ੍ਰੀਤ ਕਿਹੋ ਜੀ ਹੈ? ਮੇਰੀਆਂ ਸਤਿਕਾਰਯੋਗ ਮਾਤਾਵਾਂ ਭੈਣਾਂ ਬੈਠੀਆਂ ਨੇ, ਆਪਾਂ ਸਾਰੇ ਹੀ ਘਰਾਂ ਦੇ ਵਿੱਚ ਦੁੱਧ ਦੀ ਵਰਤੋਂ ਕਰਦੇ ਹਾਂ, ਪਰ ਤਵੱਜੋ ਦੇਣਾ, ਜਦੋਂ ਕਿਤੇ ਸਤਿਕਾਰਯੋਗ ਭੈਣਾਂ ਦੁੱਧ ਨੂੰ ਗੈਸ ਦੇ ਉੱਤੇ ਗਰਮ ਕਰਨ ਦੇ ਲਈ ਰੱਖਦੀਆਂ ਨੇ ਨਾ, ਤੇ ਉਹਦੇ ਵਿੱਚ ਥੋੜਾ ਜਿਹਾ ਪਾਣੀ ਜਿਹੜਾ ਹੈ ਉਹ ਮਿਲਾ ਦਿੰਦੀਆਂ ਨੇ ਤਾਂ ਕਿ ਜਦੋਂ ਦੁੱਧ ਗਰਮ ਹੋਵੇ ਦੁੱਧ ਸੜੇ ਨਾ। ਹੁਣ ਜਦੋਂ ਦੁੱਧ ਨੂੰ ਗੈਸ ਦੇ ਉੱਤੇ ਗਰਮ ਕਰਨ ਦੇ ਲਈ ਰੱਖਿਆ, ਪਾਣੀ ਨੇ ਦੁੱਧ ਨੂੰ ਇਹ ਗੱਲ ਕਹੀ ਵੀ ਸੱਜਣਾ ਯਾਦ ਰੱਖੀ, ਤੂੰ ਮੈਨੂੰ ਆਪਣੇ ਵਿੱਚ ਅਭੇਦ ਕਰਕੇ ਕੇਵਲ ਆਪਣੇ ਵਰਗਾ ਰੰਗ ਹੀ ਨਹੀਂ ਪ੍ਰਦਾਨ ਕੀਤਾ, ਤੂੰ ਆਪਣਾ ਮੁੱਲ ਜਿਹੜਾ ਹੈ ਉਸ ਮੁੱਲ ਦੇ ਬਰਾਬਰ ਦਾ ਤੂੰ ਮੈਨੂੰ ਲਿਆ ਕੇ ਖੜਾ ਕਰ ਦਿੱਤਾ ਹੈ। ਮੈਂ ਅਕਸਰ ਇਸ ਬਾਬਤ ਬੇਨਤੀ ਕਰਿਆ ਕਰਦਾ, ਆਪ ਜੀ ਸਾਰੇ ਸੂਝਵਾਨ ਸਿਆਣੇ ਗੁਰਮੁਖ ਜਨ ਬੈਠੇ ਹੋ। ਸਾਧ ਸੰਗਤ ਯਾਦ ਰੱਖਣਾ ਵੀ ਇੱਕ ਪਾਸੇ ਦੁੱਧ ਪਿਆ ਹੋਵੇ, ਇੱਕ ਪਾਸੇ ਪਾਣੀ ਪਿਆ ਹੋਵੇ, ਦੁੱਧ ਦੀ ਆਪਣੀ ਇੱਕ ਕੀਮਤ ਹੈ, ਪਾਣੀ ਦੀ ਆਪਣੀ ਕੀਮਤ ਹੈ। ਆਪਾਂ ਕਿਸੇ ਇਨਸਾਨ ਨੂੰ ਇਹ ਗੱਲ ਕਹੀਏ ਵੀ ਜਿਹੜਾ ਪਾਣੀ ਹੈ ਉਹ ਦੁੱਧ ਦੀ ਕੀਮਤ ਦੇ ਉੱਤੇ ਲੈ ਲਵੋ, ਉਹ ਕਹੇਗਾ ਵੀ ਇਹ ਕਦੇ ਨਹੀਂ ਹੋ ਸਕਦਾ। ਮੈਂ ਦੁੱਧ ਦੀ ਕੀਮਤ ਜਿਹੜੀ ਹੈ ਉਹ ਤੈਨੂੰ ਅਲੱਗ ਦੇ ਦੇ ਲਈ ਤਿਆਰ ਹਾਂ, ਪਾਣੀ ਦੀ ਕੀਮਤ ਜਿਹੜੀ ਹੈ ਉਹ ਅਲੱਗ ਦੇਣ ਦੇ ਲਈ ਤਿਆਰ ਹਾਂ, ਇਹਨਾਂ ਦੋਵਾਂ ਦੀ ਬਰਾਬਰੀ ਕਿਵੇਂ ਕਰ ਸਕਦੇ ਹਾਂ? ਹੁਣ ਵੇਚਣ ਵਾਲੇ ਨੇ ਕੀ ਕੀਤਾ, ਉਹਨੇ ਪਾਣੀ ਜਿਹੜਾ ਸੀ ਨਾ ਦੁੱਧ ਦੇ ਵਿੱਚ ਮਿਲਾ ਦਿੱਤਾ। ਯਾਦ ਰੱਖਿਓ, ਦੁੱਧ ਦੀ ਜਿੰਨੀ ਕੀਮਤ ਹੈ ਓਨੀ ਕੀਮਤ ਪਾਣੀ ਦੀ ਹੋ ਗਈ। ਆਪਾਂ ਗੱਲ ਪ੍ਰੇਮ ਦੀ ਕਰ ਰਹੇ ਹਾਂ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਦੁੱਧ ਹੋਏ। ਪਾਣੀ ਇਹ ਗੱਲ ਦੁੱਧ ਨੂੰ ਕਹਿੰਦਾ ਵੀ ਸੱਜਣਾ ਤੂੰ ਮੈਨੂੰ ਆਪਣੇ ਵਿੱਚ ਅਭੇਦ ਕਰਕੇ ਆਪਣਾ ਰੰਗ ਰੂਪ ਹੀ ਨਹੀਂ ਦਿੱਤਾ, ਤੂੰ ਆਪਣੀ ਕੀਮਤ ਦੇ ਬਰਾਬਰ ਦਾ ਮੈਨੂੰ ਕਰ ਲਿਆ ਏ। ਯਾਦ ਰੱਖੀ, ਜਦੋਂ ਕਿਤੇ ਤੇਰੇ ਥੱਲੇ ਅੱਗ ਬਲੇਗੀ ਨਾ, ਮੈਂ ਤੇਰੇ ਤੱਕ ਉਸ ਅੱਗ ਦਾ ਸੇਕ ਨਹੀਂ ਪਹੁੰਚਣ ਦਿੰਦਾ, ਮੈਂ ਆਪਣਾ ਆਪ ਸਾੜ ਲਵਾਂਗਾ। ਪਾਣੀ ਨੇ ਪਿਆਰ ਦੇ ਵਿੱਚ ਭਿੱਜ ਕੇ ਇਹੋ ਜੀ ਗੱਲ ਕਹੀ।
ਜਦੋਂ ਕਿਤੇ ਪਾਣੀ ਸੜਨ ਲੱਗਦਾ ਹੈ ਤੇ ਪ੍ਰੀਤ ਦਵੱਲੀ ਹੈ, ਦੁੱਧ ਜਿਹੜਾ ਹੈ ਉਹ ਬਰਤਨ ਦੇ ਵਿੱਚੋਂ ਬਾਹਰ ਆ ਕੇ ਜਦੋਂ ਬਾਹਰ ਆਉਂਦਾ ਤੇ ਇਉਂ ਪ੍ਰਤੀਤ ਹੁੰਦਾ ਵੀ ਦੁੱਧ ਇਹ ਗੱਲ ਕਹਿ ਰਿਹਾ ਹੋਵੇ ਵੀ ਸੱਜਣਾ, ਇਸ ਪਿਆਰ ਦੇ ਵਿੱਚ ਜੇ ਕਿਤੇ ਤੂੰ ਆਪਣਾ ਆਪ ਸਾੜਨ ਦੇ ਲਈ ਤਿਆਰ ਹੈ ਤੇ ਫਿਰ ਯਾਦ ਰੱਖੀ, ਮੈਂ ਵੀ ਉਬਾਲਾ ਖਾ ਕੇ ਇਸ ਅੱਗ ਨੂੰ ਬੁਝਾਉਣ ਦਾ ਯਤਨ ਕਰਾਂਗਾ ਤਾਂ ਕਿ ਮੈਂ ਤੈਨੂੰ ਵੀ ਸੜਨ ਨਾ ਦੇਵਾਂ।